ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਮੈਂ ਆਪਣੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ ਨਾਲ ਗੱਲ ਕਰ ਰਹੀ ਸੀ। ਗੱਲ ਇਹ ਸੀ ਕਿ ਮੈਂ ਇੱਕ ਇਮਤਿਹਾਨ ਵਿੱਚ ਦੋ ਵਾਰ ਫੇਲ ਹੋ ਗਈ ਸੀ। ਹੁਣ ਜਦੋਂ ਮੈਂ ਇਹ ਗੱਲ ਕਰ ਰਹੀ ਸੀ, ਮੈਂ ਉਹਨਾਂ ਦੇ ਚਿਹਰੇ ਤੇ ਆਈ ਮੁਸਕਰਾਹਟ ਦੇਖ ਕੇ ਦੰਗ ਰਹਿ ਗਈ। ਉਹ ਮੇਰੀ ਨਾਕਾਮੀ ਤੇ ਅੰਦਰੋਂ ਅੰਦਰ ਹੱਸ ਰਹੇ ਸਨ ਤੇ ਉਹ ਗੱਲ ਉਸ ਦੀ ਮੁਸਕਰਾਹਟ ਵਿੱਚ ਸਾਫ਼ ਦਿਸ ਰਹੀ ਸੀ। ਦੋਸਤੋ, ਮੈਂ ਇਸ ਇਨਸਾਨ ਦੀ ਬਹੁਤ ਇੱਜ਼ਤ ਕਰਦੀ ਸੀ, ਪਰ ਉਸ ਦਿਨ ਮੈਂ ਉਸ ਦਾ ਕਿਰਦਾਰ ਸਮਝ ਗਈ ਸੀ। ਖੈਰ, ਮੈਂ ਉਹ ਇਮਤਿਹਾਨ ਪਾਸ ਕਰ ਲਿਆ ਤੇ ਸ਼ਾਇਦ ਉਸ ਦੀ ਮੁਸਕਰਾਹਟ ਰੂਪੀ ਚੁਣੌਤੀ ਕਰਕੇ। ਸ਼ਾਇਦ ਤੁਹਾਡੇ ਨਾਲ ਵੀ ਕਦੇ ਐਸਾ ਹੋਇਆ ਹੋਵੇ, ਤੁਸੀਂ ਆਪਣੇ ਫੇਲੀਅਰ ਤੇ, ਆਪਣੇ ਦੁੱਖਾਂ ਤੇ ਕਿਸੇ ਹੋਰ ਨੂੰ ਖੁਸ਼ ਹੁੰਦੇ ਦੇਖਿਆ ਹੋਵੇ। ਮੇਰਾ ਮੰਨਣਾ ਹੈ ਅਜਿਹੇ ਇਨਸਾਨ ਵੱਡੇ ਕਿਰਦਾਰ ਵਾਲੇ ਨਹੀਂ ਹੁੰਦੇ। ਅਸਲ ਵਿੱਚ ਉਹ ਆਪਣੀਆਂ ਹੀ ਕਮੀਆਂ ਦੇ ਭਾਰ ਹੇਠਾਂ ਦੱਬੇ ਹੁੰਦੇ ਹਨ। ਤੇ ਇਹ ਵੀ ਸੱਚ ਹੈ ਕਿ ਇਨਸਾਨ ਸੰਪੂਰਨ ਨਹੀਂ ਹੁੰਦਾ। ਸਾਡੇ ਵਿੱਚ ਕੁਝ ਨਾ ਕੁਝ ਕਮੀਆਂ ਜ਼ਰੂਰ ਹੁੰਦੀਆਂ ਨੇ, ਕਿਸੇ ਵਿੱਚ ਵੱਧ ਤੇ ਕਿਸੇ ਵਿੱਚ ਘੱਟ। ਇੱਕ ਹੋਰ ਕਿੱਸਾ ਮੇਰੇ ਮਨ ਵਿੱਚ ਆ ਰਿਹਾ ਹੈ। ਇੱਕ ਵਾਰ ਚਾਰ ਭੈਣ ਭਰਾ ਇਕੱਠੇ ਬੈਠੇ ਸਨ, ਕੋਈ ਬਹੁਤ ਜ਼ਰੂਰੀ ਗੱਲ ਕਰ ਰਹੇ ਸਨ। ਗੱਲਬਾਤ ਦੌਰਾਨ ਉਹਨਾਂ ਵਿੱਚੋਂ ਇੱਕ ਭੈਣ ਨੇ ਕੁਝ ਐਸਾ ਕਹਿ ਦਿੱਤਾ ਜੋ ਆਮ ਸਮਝ ਜਾਂ ਜਨਰਲ ਨੌਲੇਜ ਦੇ ਮੁਤਾਬਿਕ ਗਲਤ ਸੀ। ਉਸ ਦੀ ਇਹ ਗੱਲ ਸੁਣਦੇ ਹੀ ਸਭ ਭੈਣ ਭਰਾ ਉਸ ਤੇ ਹੱਸਣ ਲੱਗ ਪਏ। ਹੁਣ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਭੈਣ ਇਹਨਾਂ ਸਭ ਤੋਂ ਭੋਲੀ ਸੀ। ਹੋ ਸਕਦਾ ਹੈ ਉਸ ਦੀ ਜਨਰਲ ਨੌਲੇਜ ਤੇਜ਼ ਨਹੀਂ ਸੀ, ਪਰ ਕੀ ਇਹ ਉਸ ਦੇ ਭੈਣ ਭਰਾਵਾਂ ਦਾ ਫਰਜ਼ ਨਹੀਂ ਸੀ ਕਿ ਉਸ ਤੇ ਹੱਸ ਕੇ ਉਸ ਨੂੰ ਨੀਵਾਂ ਮਹਿਸੂਸ ਕਰਾਉਣ ਦੀ ਬਜਾਏ ਉਸ ਨੂੰ ਪਿਆਰ ਨਾਲ, ਸਬਰ ਨਾਲ ਉਸ ਦੀ ਗਲਤੀ ਠੀਕ ਕਰਦੇ? ਤੇ ਸਵਾਲ ਇਹ ਹੈ ਦੋਸਤੋ, ਕਦੋਂ ਤੋਂ ਨੇੜਲੇ ਰਿਸ਼ਤੇਦਾਰ ਇੱਕ ਦੂਜੇ ਦਾ ਸਹਾਰਾ ਬਣਨ ਦੀ ਥਾਂ ਇੱਕ ਦੂਜੇ ਦਾ ਮਜ਼ਾਕ ਬਣਾਉਣ ਲੱਗ ਪਏ ਹਨ? ਮੇਰੇ ਅਨੁਸਾਰ ਜੇ ਅਸੀਂ ਕਿਸੇ ਦਾ ਹੌਸਲਾ ਵਧਾ ਨਹੀਂ ਸਕਦੇ ਤਾਂ ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਉਸ ਦਾ ਹੌਸਲਾ ਪਸਤ ਕਰੀਏ। ਕਿਸੇ ਦੀਆਂ ਕਮੀਆਂ ਗਿਣਨਾ ਬਹੁਤ ਆਸਾਨ ਹੈ, ਪਰ ਆਪਣੀਆਂ ਕਮੀਆਂ ਅਸੀਂ ਭੁੱਲ ਜਾਂਦੇ ਹਾਂ। ਹੁਣ ਜ਼ਰਾ ਸੋਚੋ, ਅਸੀਂ ਕਿਹੋ ਜਿਹਾ ਸਮਾਜ ਸਿਰਜ ਰਹੇ ਹਾਂ ਜਿੱਥੇ ਇੱਕ ਦੂਜੇ ਨੂੰ ਉੱਪਰ ਨਹੀਂ ਚੁੱਕਿਆ ਜਾਂਦਾ, ਸਿਰਫ ਥੱਲੇ ਸੁੱਟਿਆ ਜਾਂਦਾ ਹੈ। ਕੀ ਅਸੀਂ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਦੇ ਰਹੇ ਹਾਂ? ਅਸਲ ਵਿੱਚ ਸਾਨੂੰ ਤਬਦੀਲੀ ਦੀ ਲੋੜ ਹੈ। ਜੇ ਅਸੀਂ ਚਾਹੀਏ ਕਿ ਆਪਸ ਵਿੱਚ ਸਾਡਾ ਪਿਆਰ ਰਹੇ, ਸਤਿਕਾਰ ਰਹੇ, ਤਾਂ ਸਾਨੂੰ ਆਪਣੀ ਬੋਲੀ ਤੇ ਸੋਚ ਬਦਲਣੀ ਪਵੇਗੀ। ਕਿਸੇ ਦੀ ਗਲਤੀ ਤੇ ਹੱਸਣ ਦੀ ਥਾਂ ਉਸ ਦਾ ਹੱਥ ਫੜ ਕੇ ਉਸ ਨੂੰ ਸਹੀ ਰਾਹ ਦਿਖਾਉਣਾ ਪਵੇਗਾ।
ਜਦੋਂ ਅਸੀਂ ਪਿਆਰ ਨਾਲ ਕਿਸੇ ਦੀ ਗਲਤੀ ਠੀਕ ਕਰਾਂਗੇ, ਤਦ ਹੀ ਸਾਡੇ ਆਪਸੀ ਰਿਸ਼ਤੇ ਮਜ਼ਬੂਤ ਹੋਣਗੇ ਤੇ ਸਾਡੇ ਬੱਚੇ ਵੀ ਉਹੀ ਸਿੱਖਣਗੇ ਜੋ ਅਸੀਂ ਕਰਾਂਗੇ। ਇਸ ਲਈ ਦੋਸਤੋ, ਆਓ ਅੱਜ ਤੋਂ ਹੀ ਇਹ ਸੋਚ ਅਪਣਾਈਏ, ਕਿਸੇ ਦੀ ਹਾਰ ਤੇ ਮੁਸਕਰਾਹਟ ਨਾ ਬਣੀਏ, ਕਿਸੇ ਦੀ ਗਲਤੀ ਤੇ ਤਾਲੀਆਂ ਨਾ ਵਜਾਈਏ, ਬਲਕਿ ਉਸ ਦੀ ਮਦਦ ਕਰੀਏ ਤਾਂ ਜੋ ਉਹ ਖੜ੍ਹ ਕੇ ਫਿਰ ਚੱਲ ਸਕੇ। ਕਿਉਂਕਿ ਅਸਲੀ ਖੁਸ਼ੀ ਉਹੀ ਹੁੰਦੀ ਹੈ ਜਦੋਂ ਸਾਡੀ ਵਜ੍ਹਾ ਨਾਲ ਕੋਈ ਹੋਰ ਅੱਗੇ ਵੱਧਦਾ ਹੈ। ਸ਼ੁਕਰੀਆ।